ਦੋਸਤੋ, ਆਪਾਂ ਬਾਈ ਹਰਪ੍ਰੀਤ ਮਿਸਤਰੀ ਨੂੰ ਸਾਰੇ ਹੀ ਜਾਣਦੇ ਹਾਂ। ਬਾਈ ਨੇ ਨਾ ਇੱਕ ਅਪੀਲ ਕਰੀ ਹੈ, ਕਿਉਂਕਿ ਰਾਤ ਨੂੰ ਸਾਰਿਆਂ ਦੇ ਆਰਾਮ ਵਾਸਤੇ ਰਾਤ ਬਣੀ ਆ, ਬੱਚਿਆਂ ਨੇ ਪੜ੍ਹਨਾ ਵੀ ਹੁੰਦਾ, ਹੁਣ ਪੇਪਰਾਂ ਦਾ ਟਾਈਮ ਚੱਲੀ ਜਾਂਦਾ। ਜਿਹੜਾ ਹਥੌੜਾ ਵੱਜ ਰਿਹਾ, ਇਹ ਹਥੌੜੇ ਨਾਲ ਬਾਈ ਕਿਸੇ ਨੂੰ ਨੀਂਦ ਨਹੀਂ ਆਉਂਦੀ ਹੈਗੀ, ਕਿਉਂਕਿ ਬੱਚੇ ਵੀ ਸਟੱਡੀ ਕਰਦੇ ਹੁੰਦੇ ਆ, ਉਹ ਵੀ ਭੁੱਲ ਜਾਂਦੇ ਆ, ਛੋਟੇ ਬੱਚੇ ਲਾ ਲਓ, ਕੁਛ ਵੀ ਲਾ ਲਓ, ਆਪਾਂ ਆਰਾਮ ਵਾਸਤੇ ਹੁੰਦੀ ਆ ਰਾਤ ਅਤੇ ਤੰਗ ਹੁੰਦੇ ਆ। ਬਾਈ ਦੀ ਆ ਪੂਰੀ ਗੱਲ ਧਿਆਨ ਨਾਲ ਸੁਣਿਓ ਅਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਐਗਰੀਕਲਚਰ ਵਰਕਸ਼ਾਪ ਮਾਨਸਾ ਤੋਂ ਬੋਲਦਾ। ਹੁਣ ਇਸ ਟਾਈਮ ਉੱਤੇ ਮੈਂ ਕੰਮ ਕਰੀ ਜਾਂਦਾ ਸੀ ਸਵੇਰੇ ਅੱਠ ਵਜੇ ਤੋਂ ਲਾ ਕੇ ਹੁਣ ਸੱਤ ਵੱਜ ਕੇ ਪੱਚੀ ਮਿੰਟ ਹੋ ਗਏ। ਤਕਰੀਬਨ ਮੁਹੱਲਾ ਵਾਸੀ, ਮੈਂ ਤੁਹਾਨੂੰ ਬੇਨਤੀ ਕਰਨੀ ਬੇਨਤੀ ਕਰਦਾ ਵੀ ਮੈਂ ਤੁਹਾਨੂੰ ਕਦੇ ਵੀ ਲਾਂਭਾ ਨਹੀਂ ਦਵਾਉਂਦਾ ਵੀ ਠੀਕ ਆ, ਤੁਸੀਂ ਵੀ ਥੱਕੇ ਹੁੰਦੇ ਹੋ ਤੇ ਹਥੌੜੇ ਦੀ ਜਿਹੜੀ ਆਵਾਜ਼ ਆ ਆਹ ਇਹ ਬਹੁਤ ਹੀ ਕੰਨਾਂ ਦੇ ਵਿੱਚ ਵੱਜਦੀ ਹੈ ਰਾਤ ਨੂੰ। ਤੇ ਪਰ ਮੈਂ ਅੱਠ ਵਜੇ ਤੋਂ ਪਰ ਉਹ ਲੈਂਦਾ, ਪ੍ਰੇਰਨ ਲੈਂਦਾ ਵੀ ਅੱਠ ਵਜੇ ਤੋਂ ਬਾਅਦ ਮੈਂ ਕਦੇ ਵੀ ਕੰਮ ਨਹੀਂ ਕਰੂੰਗਾ ਵਰਕਸ਼ਾਪ ਦੇ ਉੱਤੇ। ਤੇ ਪਰ ਜੇ ਹੁਣ ਇੱਕ ਸੌ ਬਾਰਾਂ 'ਤੇ ਕਾਲ ਵੀ ਮਾਰਦਾ ਕੋਈ, ਚਾਹੇ ਉਹ ਬਾਰਾਂ ਵਜੇ ਹੋਣ ਚਾਹੇ ਇੱਕ ਵਜਿਆ ਹੋਵੇ, ਵਿੱਚ ਬੰਦੇ ਫੇਰ ਵੀ ਰਾਤ ਨੂੰ ਕੰਮ ਕਰਦੇ ਨੇ। ਲੇਕਿਨ ਵੀ ਮੁਹੱਲਾ ਵਾਸੀਓ, ਜਿਹੜੀ ਤੁਹਾਨੂੰ ਪ੍ਰੋਬਲਮ ਇੱਥੇ ਆ ਰਹੀ ਹੈ, ਉਹ ਤੁਸੀਂ ਹਰ ਇੱਕ ਬੰਦਾ ਆਲਾ ਕਹਿੰਦਾ ਵੀ ਕਿਤੇ ਹਰਪ੍ਰੀਤ ਕੰਮ ਕਰਦਾ ਹੈ। ਵੀ ਮੈਂ ਆ ਫੇਸਬੁੱਕ 'ਤੇ ਇਹੀ ਬੇਨਤੀ ਕਰਦਾ ਵੀ ਚਾਹੇ ਕੋਈ ਮਾਨਸਾ ਦਾ D C, S S P, S H O ਕੋਈ ਵੀ ਆ ਕੇ ਮੇਰੀ ਵਰਕਸ਼ਾਪ ਨੂੰ ਚੈੱਕ ਕਰ ਸਕਦਾ। ਜੇ ਅੱਠ ਵਜੇ ਤੋਂ ਬਾਅਦ ਮੈਂ ਮੇਰੀ ਵਰਕਸ਼ਾਪ ਦੇ ਉੱਤੇ ਤਾਲੇ ਨਾ ਲੱਗੇ ਹੋਣ ਤੇ ਪਰ ਮੇਰੇ ਨਾ ਮੇਰਾ ਕਈ ਵਾਰੀ ਆ ਜਾਂਦਾ ਵੀ ਯਾਰ ਕਿਤੇ ਹਰਪ੍ਰੀਤ ਪਤਾ ਨਹੀਂ ਰਾਤ ਨੂੰ ਆਪ ਕੰਮ ਕਰਦਾ, ਇਹ ਰਾਤ ਨੂੰ ਟਿਕਣ ਨਹੀਂ ਦਿੰਦਾ। ਪਰ ਮੁਹੱਲਾ ਵਾਸੀਓ, ਮੈਂ ਤੁਹਾਨੂੰ ਮੈਂ ਤੁਹਾਡੇ ਵਿੱਚ ਰਹਿਣਾ, ਮੇਰੇ ਮਗਰ ਰਿਹਾਇਸ਼ ਹੈ, ਮੂਹਰੇ ਮੇਰੀ ਦੁਕਾਨ ਹੈ, ਮੈਂ ਵੀ ਥੱਕ ਜਾਂਦਾ। ਅੱਠ ਵਜੇ ਨਹਾ ਧੋ ਕੇ ਮੈਂ ਪੈਣਾ, ਅੱਠ ਵਜੇ ਤੱਕ ਦਾ ਮੈਨੂੰ ਤੁਸੀਂ ਮੇਰੀ ਬੇਨਤੀ ਹੈ ਵੀ ਮੇਰੀ ਮਜਬੂਰੀ ਹੈ ਵੀ ਅੱਠ ਵਜੇ, ਆਹ ਹੁਣ ਸੱਤ ਵੱਜ ਗਏ, ਅੱਠ ਵਜੇ ਨੂੰ ਮੈਂ ਦੁਕਾਨ ਵਧਾ ਕੇ ਆਪਣੇ ਘਰਾਂ ਵਿੱਚ ਤੁਸੀਂ ਜੇ ਕਈ ਵਾਰੀ ਮੈਨੂੰ ਕਦੇ ਵੀ ਮਾਨਸਾ ਦਾ ਐਸ ਐਸ ਪੀ, ਡੀ ਸੀ, ਕੋਈ ਵੀ ਐਸ ਐਚ ਓ ਆ ਕੇ ਇੱਥੇ ਰੇਡ ਮਾਰ ਸਕਦਾ ਕੋਕਰ ਰੋਡ ਉੱਤੇ, ਪਰ ਮੈਂ ਕਦੇ ਵੀ ਮੁਹੱਲਾ ਵਾਸੀਆਂ ਨੂੰ ਤੰਗ ਨਹੀਂ ਕਰੂੰਗਾ। ਵੀ ਮੈਂ ਦੇਖੋ ਇੰਨਾ ਕਹਿੰਦਾ ਹੋਇਆ ਮੁਹੱਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਠੀਕ ਆ, ਮੁਹੱਲਾ ਵਾਸੀ ਬਹੁਤ ਦੁਖੀ ਨੇ। ਇੱਕ ਸੌ ਬਾਰਾਂ ਦੇ ਲੋਕ ਕਾਲ ਵੀ ਮਾਰ ਦਿੰਦੇ ਨੇ। ਇੱਕ ਸੌ ਬਾਰਾਂ ਦੀ ਜਿਹੜੀ ਕਾਲ ਹੈ ਇੱਕ ਠੀਕ ਹੈ ਵੀ ਕਾਲ ਬਣ ਗਈ, ਕੋਈ ਬੰਦਾ ਆ ਕੇ ਗੌਰ ਨਹੀਂ ਕਰਦਾ ਵੀ ਕੋਈ ਬੰਦਾ ਕਿਸੇ ਨੂੰ ਟਿਕਣ ਦਿੰਦਾ ਹੈ ਜਾਂ ਨਹੀਂ ਦਿੰਦਾ। ਪਰ ਠੀਕ ਹੈ ਮੁਹੱਲਾ ਵਾਸੀਓ, ਕੋਈ ਬੰਦਾ ਦਿਹਾੜੀ ਕਰਕੇ ਆਉਂਦਾ ਹੈ, ਕੋਈ ਕੁਛ ਵੀ ਕਰਦਾ ਹੈ, ਚਾਹੇ ਮੈਂ ਵੀ ਥੱਕਿਆ ਹੁੰਦਾ, ਠੀਕ ਹੈ, ਹਰ ਇੱਕ ਦਾ ਅਧਿਕਾਰ ਹੈ, ਹੱਕ ਹੈ ਵੀ ਉਹ ਅੱਠ ਵਜੇ ਤੋਂ ਬਾਅਦ ਨਹਾ ਧੋ ਕੇ ਫਰੈਸ਼ ਹੋ ਕੇ ਪਵੇ। ਜਿਹੜੇ ਸਾਡੇ ਹਥੌੜੇ ਦੀਆਂ ਆਵਾਜ਼ਾਂ ਨੇ ਇਹ ਇਹ ਬਹੁਤ ਹੀ ਦੂਰ ਤੱਕ ਤੇ ਸਿੱਟ ਵੱਜਦੀਆਂ ਨੇ। ਤੇ ਪਰ ਮੈਂ ਮਹੱਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡੇ ਵਿੱਚ ਹੀ ਰਹਿਣਾ ਤੇ ਜਿਹੜੀ ਮੇਰੀ ਅੱਠ ਵਜੇ ਤੋਂ ਬਾਅਦ ਮੈਂ ਕਦੇ ਵੀ ਵਰਕਸ਼ਾਪ ਦਾ ਕੰਮ ਨਹੀਂ ਕਰੂੰਗਾ। ਤੇ ਇੰਨਾ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।